ਕੇਂਦਰ ਸਰਕਾਰ ਵੱਲੋਂ ਬਣਾਏ ਗਏ ਖੇਤੀ ਕਾਨੂੰਨਾਂ ਦੇ ਵਿਰੁੱਧ ਪੰਜਾਬ ਦੇ ਕਿਸਾਨ ਲਗਾਤਾਰ ਸੰਘਰਸ਼ ਕਰ ਰਹੇ ਹਨ। ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਵੱਲੋਂ 26 ਤੇ 27 ਨਵੰਬਰ ਨੂੰ ਦਿੱਲੀ ਵੱਲ ਕੂਚ ਕਰਨ ਦਾ ਐਲਾਨ ਕੀਤਾ ਹੈ, ਜਿਸ ਨੂੰ ਲੈ ਕੇ ਕਿਸਾਨਾਂ ਵੱਲੋਂ ਜਿੱਥੇ ਪਿੰਡ-ਪਿੰਡ ਜਾ ਕੇ ਕਿਸਾਨਾਂ ਨੂੰ ਸੰਘਰਸ਼ ਕਰਨ ਲਈ ਲਾਮਬੰਦ ਕੀਤਾ ਗਿਆ, ਉੱਥੇ ਹੀ ਮੋਰਚੇ ਦੌਰਾਨ ਲੰਗਰ ਦੇ ਪ੍ਰਬੰਧ ਕਰਨ ਲਈ ਰਾਸ਼ਨ ਵੀ ਇਕੱਠਾ ਕੀਤਾ ਗਿਆ, ਜਦਕਿ ਸਬ ਡਿਵੀਜ਼ਨ ਮੌੜ ਮੰਡੀ ਵਿੱਚ ਔਰਤਾਂ ਵੀ ਸੰਘਰਸ਼ ਲਈ ਤਿਆਰੀਆਂ ਕੱਸ ਰਹੀਆਂ ਹਨ ਅਤੇ ਜਿੱਤ ਹਾਸਲ ਕਰਕੇ ਵਾਪਸ ਆਉਣ ਦਾ ਐਲਾਨ ਵੀ ਕਰ ਰਹੀਆਂ ਹਨ।
ਜਿਹੜੀ ਸਾਡੀ ਤਿਆਰੀ ਹੈ ਜੀ 26-27 ਦੀ, ਉਹ ਪੂਰੀ ਜੋਰਾਂ ਸ਼ੋਰਾਂ ਨਾਲ ਕੀਤੀ ਜਾ ਰਹੀ ਆ। ਪਿੰਡਾਂ ਦੇ ਵਿੱਚ ਮੀਟਿੰਗਾਂ, ਰੈਲੀਆਂ, ਝੰਡਾ ਮਾਰਚ, ਉੱਥੋਂ ਦੇ ਲਈ ਰਾਸ਼ਨ ਪਾਣੀ ਵੱਡੀ ਪੱਧਰ 'ਤੇ ਕਰ ਰਹੇ ਹਾਂ। ਜਿਵੇਂ ਕਿ ਅੱਜ ਅਸੀਂ ਪਿੰਡ ਜਾਤਰੀ ਦੇ ਵਿੱਚ ਸਾਡੀਆਂ ਮਾਈਆਂ ਔਰਤਾਂ ਸਮੇਤ ਇਕੱਠੇ ਹੋ ਕੇ ਘਰ ਘਰ ਜਾ ਕੇ, ਜਿਹਦੇ ਵਿੱਚ ਖੰਡ, ਨੂਣ, ਮਿਰਚ, ਸਾਰਾ ਲੰਗਰ ਦਾ ਪ੍ਰਬੰਧ ਇਕੱਠਾ ਕਰ ਰਹੇ ਹਾਂ। ਭਾਵੇਂ ਕਿ ਕਾਨੂੰਨਾਂ ਨੂੰ ਵਾਪਸ ਕਰਾਉਣ ਲਈ ਸਾਨੂੰ 6 ਮਹੀਨੇ ਲੱਗ ਜਾਣ, ਸਾਲ ਲੱਗ ਜੇ, ਪਰ ਅਸੀਂ ਘੱਟੋ ਘੱਟ 6 ਮਹੀਨਿਆਂ ਦਾ ਰਾਸ਼ਨ ਨਾਲ ਲੈ ਕੇ ਜਾਵਾਂਗੇ ਤਾਂ ਕਿ ਕਿਸੇ ਤਰ੍ਹਾਂ ਦੀ ਦਿੱਕਤ ਨਾ ਆਵੇ, ਭੁੱਖ ਨਾਲ ਨਾ ਮਰੀਏ। ਭਾਵੇਂ ਕਿ ਸਰਕਾਰ ਦੀ ਗੋਲੀ ਨਾਲ ਮਰ ਜਾਂਗੇ, ਕੋਈ ਡਰ ਨਹੀਂ, ਸਾਨੂੰ ਜੇਲ੍ਹਾਂ ਚ ਲੈ ਜਾਓ, ਕੋਈ ਡਰ ਨਹੀਂ, ਪਰ ਲੰਗਰ ਜ਼ਰੂਰੀ ਆ। ਇਸ ਕਰਕੇ 6 ਮਹੀਨਿਆਂ ਦਾ ਲੰਗਰ ਅਸੀਂ ਪੂਰਾ ਨਾਲ ਚੱਲਾਂਗੇ ਤਾਂ ਕਿ ਕੋਈ ਕਮੀ ਨਾ ਆਵੇ। ਜਿਹੜੇ ਸਾਡੇ 'ਤੇ ਖੇਤੀ ਕਾਨੂੰਨ ਥੋਪੇ ਨੇ ਸਰਕਾਰ ਨੇ, ਉਹਨਾਂ ਨੂੰ ਅਸੀਂ ਹਰ ਹਾਲ ਦੇ ਵਿੱਚ ਵਾਪਸ ਕਰਵਾ ਕੇ ਰਹਾਂਗੇ ਅਤੇ ਮੋਦੀ ਦੀ ਗੋਡੀ ਲਵਾ ਕੇ ਹੀ ਦਮ ਲਵਾਂਗੇ ਅਤੇ ਆਪਣੇ ਕਾਨੂੰਨ ਵਾਪਸ ਕਰਵਾਵਾਂਗੇ।
ਨੇ।
ਘਰੇ ਜੀ ਜੇ ਜਿਹੜਾ ਕੋਈ ਸਾਡਾ ਬੱਚਾ ਰਹਿ ਗਿਆ, ਅਸੀਂ ਇੱਕ ਜਨਾਨੀ ਨੂੰ ਘਰੇ ਛੱਡਾਂਗੇ।
ਹਾਂ
ਘਰੇ ਮੇਰੀਆਂ ਨੂੰਹਾਂ ਹੈਗੀਆਂ, ਮੈਂ ਨਾਲ ਜਾਊਂ, ਤੁਰ ਜਾਊਂ, ਤੁਰ ਜਾ ਕੇ ਅੱਪੜਾਂਗੇ।
ਹਾਂ, ਉੱਥੇ ਫਿਰ ਕਿਸ ਤਰ੍ਹਾਂ ਦੀ ਤਿਆਰੀ ਕਰ ਰਹੇ ਹੋ ਉੱਥੇ?
ਪੂਰੀ ਤਿਆਰੀ ਕਰ ਰਹੇ ਹਾਂ ਜੀ, ਪੂਰੀ ਤਿਆਰੀ। ਸਾਡੇ ਕੋਲ ਰਾਸ਼ਨ ਪਾਣੀ ਪੂਰਾ ਸਾਡੇ ਕੋਲ ਫੁੱਲ ਤਿਆਰ ਹੈ। ਇੱਕ ਸਾਲ ਭਰ ਦਾ ਰਾਸ਼ਨ ਅਸੀਂ ਲੈ ਕੇ ਜਾਵਾਂਗੇ, ਅਸੀਂ ਪਿੱਛੇ ਨਹੀਂ ਮੁੜਾਂਗੇ। ਅਸੀਂ ਮੋਦੀ ਤੋਂ ਡਰਦੇ ਨਹੀਂ। ਇਹਦਾ ਕੀ ਹੈ, ਧੀ ਨਾ ਪੁੱਤ ਦਾੜੀ ਨਾ ਮੁੱਛ ਘੋਨਾ ਬੜੇ ਮੈਂ ਤਾਂ ਇਹ ਤੋਂ ਅਸੀਂ ਕਿਸ ਤਰ੍ਹਾਂ ਡਰਾਂਗੇ? ਅਸੀਂ ਸਿੱਖ ਹੁੰਦੇ ਹਾਂ, ਅਸੀਂ ਆਪਦੀ ਹਾਲਤ ਸਾਡੀ ਸਹੀ ਹੈ, ਸਹੀ ਆਪਦੀ ਸਹੀ ਸਮਾਨ ਨਹੀਂ ਜਾਵਾਂਗੇ ਅਸੀਂ। ਅਸੀਂ ਡਰਾਂਗੇ ਨਹੀਂ ਇਸ ਤੋਂ। ਅਸੀਂ ਆਪਦੇ ਤਿੰਨੇ ਕਾਨੂੰਨ ਬੰਦ ਕਰਾ ਕੇ ਹਟਾਂਗੇ ਜਿੰਨੇ ਚਿਰ ਬੰਦ ਨਹੀਂ ਕਰਦੇ।
ਬੀਬੀ, ਰਾਸ਼ਨ ਪਾਣੀ ਇਕੱਠਾ ਕਰ ਰਹੇ ਹੋ, ਕਿਸ ਤਰ੍ਹਾਂ ਦਾ ਰਿਸਪੌਂਸ ਹੈਗਾ, ਕਿਸ ਤਰ੍ਹਾਂ ਦਾ ਜੋਸ਼ ਹੈ ਬੀਬੀਆਂ 'ਚ ਵੀ? ਤੁਹਾਡੇ ਨਾਲ ਬੀਬੀਆਂ ਵੀ ਕਾਫੀ ਚੱਲੀਆਂ ਹੋਈਆਂ ਹੈਗੀਆਂ ਨੇ।
ਜੋਸ਼ ਹੈਗਾ ਜੀ, ਬਸ ਇਹੀ ਸਾਡੀ ਜਿਹੜੀ ਚੀਜ਼ ਹੈ, ਪ੍ਰਾਪਰਟੀ, ਸਾਡੀ ਜ਼ਮੀਨ ਹੈ, ਉਹ ਸਰਕਾਰ ਖੋਹਣ ਤੇ ਆ ਰਹੀ ਹੈ। ਤਾਂ ਅਸੀਂ ਪੂਰੇ ਆਪਦੇ ਵੀਰਾਂ ਨੇ ਜਿਵੇਂ ਸਾਨੂੰ ਕਿਹਾ, ਅਸੀਂ ਉਹਨਾਂ ਦੇ ਨਾਲ ਜਾਣਾ, ਰਾਸ਼ਨ ਪਾਣੀ ਇਕੱਠਾ ਕੀਤਾ। ਜੇ ਸਰਕਾਰ ਕਹੂਗੀ ਵੀ ਅਸੀਂ ਡਾਂਗਾਂ ਮਾਰਾਂਗੇ, ਸੋਟੀਆਂ ਮਾਰਾਂਗੇ, ਸਾਨੂੰ ਕੋਈ ਡਰ ਨਹੀਂ, ਗੋਲੀਆਂ ਦਾ ਡਰ ਨਹੀਂ, ਜੇਲ੍ਹਾਂ ਦਾ ਡਰ ਨਹੀਂ। ਅਸੀਂ ਜਿਵੇਂ ਵੀ ਇੱਕ ਸਰਕਾਰ ਕਰੂ, ਅਸੀਂ ਉਹਨਾਂ ਦੇ ਤਸੀਹੇ ਤਸ਼ੱਦਦ ਝੱਲਣ ਨੂੰ ਤਿਆਰ ਹਾਂ, ਕਿਉਂਕਿ ਸਾਡੀ ਕੌਮ ਝੱਲਦੀ ਆਈ ਹੈ। ਅਸੀਂ ਹਾਰਨਾ ਨਹੀਂ ਸਿੱਖਿਆ, ਮਰਨਾ ਸਿੱਖਿਆ। ਸਰਕਾਰ ਨੂੰ ਅਸੀਂ ਇਹ ਚੇਤਾਵਨੀ ਦੇ ਕੇ ਜਾਂਦੇ ਹਾਂ ਵੀ ਜਿੱਥੋਂ ਤੱਕ ਹੋ ਸਕੇ ਅਸੀਂ ਘਰਾਂ ਨੂੰ ਨਹੀਂ ਮੁੜਦੇ, ਅਸੀਂ ਆਪਦੀ ਜਿੱਤ ਹਾਸਲ ਕਰਕੇ ਹੀ ਮੁੜਾਂਗੇ। ਬਸ ਸਾਡਾ ਫੈਸਲਾ ਇਹੀ ਹੈ। ਅਸੀਂ ਆਪਦੇ ਵੀਰਾਂ ਦੇ ਨਾਲ ਆ। ਰਾਸ਼ਨ ਪਾਣੀ ਸਾਨੂੰ ਪਿੰਡਾਂ 'ਚ ਪੂਰਾ ਸਹਿਯੋਗ ਹੈ। ਜੇ ਇੱਕ ਘਰ ਦੇ ਦੋ ਜਨਾਨੀਆਂ ਜਾਣਗੀਆਂ ਤਾਂ ਦੂਜਾ ਘਰ ਉਹਨਾਂ ਨੂੰ ਸੰਭਾਲੂ, ਸਾਡੇ 'ਚ ਏਕਾ ਬਹੁਤ ਹੈ। ਬਸ ਸਾਡੀ ਇਹੀ ਹੈ ਸਰਕਾਰ ਨੂੰ ਅਪੀਲ ਹੈ।
ਬੀਬੀਆਂ ਦਾ ਕਿਸ ਤਰ੍ਹਾਂ ਦਾ, ਤੁਹਾਡੇ ਨਾਲ ਬੀਬੀਆਂ ਚੱਲ ਰਹੀਆਂ ਨੇ, ਕਿਸ ਤਰ੍ਹਾਂ ਦਾ ਹੈਗਾ ਜੋਸ਼ ਬੀਬੀਆਂ 'ਚ?
ਜੋਸ਼ ਪੂਰਾ ਹੈ ਜੀ। ਅਸੀਂ ਮਾਤਾ ਭਾਗੋ ਦੀਆਂ ਵਾਰਸ ਨੇ। ਸਾਡੀ ਦਾਦੀ ਮਾਂ ਮਾਤਾ ਗੁਜਰ ਕੌਰ ਠੰਡੇ ਬੁਰਜ 'ਚ ਬੈਠ ਕੇ ਤਸੀਹੇ ਝੱਲ ਕੇ ਉਹਨਾਂ ਨੇ ਆਪਣੀਆਂ ਕੁਰਬਾਨੀਆਂ ਦਿੱਤੀਆਂ, ਆਪਣੇ ਬੱਚਿਆਂ ਦੀਆਂ ਕੁਰਬਾਨੀਆਂ ਦਿੱਤੀਆਂ। ਅਸੀਂ ਵੀ ਆਪਣੀਆਂ ਕੁਰਬਾਨੀਆਂ ਉਸੇ ਤਰ੍ਹਾਂ ਦੇ ਸਕਦੇ ਹਾਂ। ਜੇ ਸਰਕਾਰ ਚਾਹੁੰਦੀ ਹੈ ਵੀ ਮੈਂ ਕਾਨੂੰਨ ਵਾਪਸ ਨਹੀਂ ਲੈਣੇ, ਅਸੀਂ ਕੁਰਬਾਨੀਆਂ ਦੇਣ ਨੂੰ ਤਿਆਰ ਹਾਂ। ਇੱਕ ਕੁਰਬਾਨੀ ਨਹੀਂ, ਅਸੀਂ ਲੱਖਾਂ ਕਰੋੜਾਂ ਦੇ ਗਿਣਤੀ ਵਿੱਚ ਕੁਰਬਾਨੀਆਂ ਲਵੇ, ਅਸੀਂ ਉਸੇ ਤਰ੍ਹਾਂ ਹੀ ਕੁਰਬਾਨੀਆਂ ਦੇਵਾਂਗੇ ਸਰਕਾਰ ਮੂਹਰੇ। ਜੋ ਵੀ ਸਰਕਾਰ ਦਾ ਇਰਾਦਾ, ਜੇ ਸਰਕਾਰ ਦਾ ਇਰਾਦਾ ਵੀ ਸਾਡੀ ਸੰਗਤ ਜਿਉਂਦੀ ਜਾਗਦੀ ਰਹੇ, ਸਾਨੂੰ ਵੋਟਾਂ ਪਾਵੇ, ਸਾਨੂੰ ਵੱਡੀਆਂ ਅਹੁਦਿਆਂ 'ਤੇ ਪਹੁੰਚਾਵੇ, ਤਾਂ ਉਹ ਸਾਡੀ ਗੱਲ ਮੰਨੇ, ਕਾਨੂੰਨ ਵਾਪਸ ਲਵੇ ਅਤੇ ਅਸੀਂ ਉਹਨਾਂ ਦਾ ਸਤਿਕਾਰ ਕਰਾਂਗੇ। ਜੇ ਨਹੀਂ ਤਾਂ ਫਿਰ ਸਰਕਾਰ ਨੂੰ ਵੀ ਪਤਾ, ਜੇ ਬੰਦੇ ਨਾ ਰਹੇ ਤਾਂ ਫਿਰ ਉਹਨਾਂ ਨੂੰ।
ਤਲਵੰਡੀ ਸਾਬੋ ਤੋਂ ਬਿਊਰੋ ਰਿਪੋਰਟ, SMZ News.